ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ, ਮੈਂ ਤੁਹਾਡਾ ਆਪਣਾ GuRi Ugrahan। ਜਿਹੜੇ ਵੀਰ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਦੋਸਤੋ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਅੱਜ ਆਪਾਂ ਪਹੁੰਚੇ ਹਾਂ ਦੋਸਤੋ ਮੌੜ ਮੰਡੀ, ਜਿਹੜੀ ਕਿ ਮਹੀਨੇ 'ਚ 20 ਤਰੀਕ ਨੂੰ ਇੱਕ ਵਾਰੀ ਲੱਗਦੀ ਆ, ਕਿਉਂਕਿ ਵਾਢੀਆਂ ਵੇਲੇ ਕਈ ਦਿਨ ਵੀਡੀਓ ਬੰਦ ਰਹੇ ਆਪਣੇ ਦੋਸਤੋ। ਇਸ ਤੋਂ ਬਾਅਦ ਰੈਗੂਲਰ ਵੀਡੀਓ ਆਇਆ ਕਰਨਗੇ। ਤੇ ਅੱਜ ਆਪਾਂ ਮੰਡੀ ਦਾ, ਮੌੜ ਮੰਡੀ ਦਾ ਨਾ ਫੁੱਲ ਵਲੌਗ ਬਣਾਵਾਂਗੇ ਤੇ ਤੁਹਾਨੂੰ ਸਾਰੀ ਮੰਡੀ ਦੇ ਕਰਾਵਾਂਗੇ ਦਰਸ਼ਨ। ਐਂਡ ਤੱਕ ਵੀਡੀਓ ਨਾਲ ਜੁੜੇ ਰਹੋ। ਤੇ ਬਾਕੀ ਜਿਹੜੇ ਅੱਜ ਦੇ ਰੇਟ ਨੇ ਪਸ਼ੂਆਂ ਦੇ ਮੰਡੀ ਦੇ, ਅੱਜ ਦੇ ਰੇਟ ਵੀ ਪੁੱਛਾਂਗੇ ਤੇ ਜਾਨਵਰ ਦਿਖਾਵਾਂਗੇ। ਇਹ ਫੁੱਲ ਵਲੌਗ ਬਣਾ ਰਹੇ ਹਾਂ ਦੋਸਤੋ ਮੰਡੀ ਦਾ, ਆਪਾਂ ਜੁੜੇ ਰਹੋ ਨਾਲ।
ਪਸ਼ੂਆਂ ਦੀ ਧੂਰੀ ਵਾਲਿਆਂ ਦੀ ਪਰਚੀ ਦਵਾਈ ਹੈ। ਇਸ ਦੇ ਨਾਲ ਨਾਲ ਪਸ਼ੂਆਂ ਦੇ ਥਣ ਰੁਕ ਜਾਂਦੇ ਨੇ, ਪਸ਼ੂਆਂ ਦੇ ਥਣ ਵਿੱਚ ਨਾਲ ਗੱਠ ਬਣ ਜਾਂਦੀ ਹੈ, ਪਸ਼ੂ ਢਿੱਲ ਹੋ ਜਾਂਦਾ, ਪਸ਼ੂ ਟੀਕੇ ਤੋਂ ਬਗੈਰ ਦੁੱਧ ਨਹੀਂ ਦਿੰਦਾ, ਪਸ਼ੂਆਂ ਦੇ ਭਾਰ ਪੈਂਦਾ, ਪਿੱਤਾ ਆਉਂਦਾ, ਪਸ਼ੂਆਂ ਨੂੰ ਥਣ ਬਣ ਜਾਂਦੇ ਨੇ, ਕਿਨਾਰੇ ਕਿੱਲਿਆਂ ਦੇ ਖੜੇ ਖਲੋਤੇ ਰਹਿ ਜਾਂਦੇ ਨੇ। ਔਰ ਦੇਖੋ।
ਦੋਸਤੋ, ਪੂਰਾ ਪ੍ਰਬੰਧ ਹੈ ਇੱਥੇ ਜੂਸ ਵਗੈਰਾ ਦਾ, ਹਰੇਕ ਚੀਜ਼ ਦੀ ਸਟਾਲ ਲੱਗਦੀ ਹੈ।
ਸਾਡੀ ਦਵਾਈ ਦੇਣ ਤੋਂ ਬਾਅਦ ਪਸ਼ੂ ਹਫ਼ਤੇ ਦੇ ਅੰਦਰ
ਤੇ ਗਰਮੀ ਦੇ ਕਾਰਨ ਪਾਣੀ ਦਾ ਵੀ ਖਾਸ ਪ੍ਰਬੰਧ ਹੈ, ਕੈਂਪਰ ਰੱਖੇ ਹੋਏ ਨੇ ਸਾਹਮਣੇ।
ਸਾਲ ਭੰਜੇ ਆ ਸਾਡੀ ਪਰਚੀ ਕਿਸੇ ਵੀ ਮੰਡੀ ਕਿਸੇ
ਤੇ ਇੱਧਰ ਦੋਸਤੋ ਪਸ਼ੂਆਂ ਦਾ ਹਾਰ ਸ਼ਿੰਗਾਰ ਆ ਗਿਆ, ਮੈਟ ਆ ਗਏ, ਫੌੜੇ ਵਗੈਰਾ ਆ ਗਏ, ਆ ਮੂਰੀਆਂ ਵਗੈਰਾ, ਸਾਰਾ ਹਾਰ ਸ਼ਿੰਗਾਰ ਆ ਗਿਆ ਬਾਈ ਲਵੇ। ਤੇ ਇੱਕ ਵਾਰੀ ਬਾਈ ਦੀਆਂ ਸਾਰੀਆਂ ਚੀਜ਼ਾਂ ਦਿਖਾ ਦਾਂਗੇ ਆਪਾਂ ਕੱਲੀ ਕੱਲੀ। ਟੋਟਲ ਸਮਾਨ ਮਿਲਦਾ ਦੋਸਤੋ, ਹਰੇਕ ਮੰਡੀ ਦੇ ਤਕਰੀਬਨ ਦੁਕਾਨ ਹੁੰਦੀ ਆ ਬਾਈ ਦੀ, A to Z ਚੀਜ਼ ਹੈ। ਬਾਕੀ ਇੱਧਰ ਮੂਰੀਆਂ ਵਗੈਰਾ ਟੰਗੀਆਂ ਪਈਆਂ ਨੇ। ਆਹ ਟੈਂਪੂ ਨਿਕਲ ਰਹੇ ਨੇ ਮੰਡੀ ਚੋਂ, ਮੱਝਾਂ ਨੂੰ ਜਿਹੜੀ ਮੱਝ ਹੋ ਜਾਂਦੀ ਆ ਲੈ ਕੇ ਜਾ ਰਹੇ ਨੇ। ਤੇ ਆ ਬਾਈ ਫਿਰਦਾ ਲਈ ਮੱਝ, ਠੀਕ ਹੈ ਜੀ। ਤੇ ਕੱਲੀ ਕੱਲੀ ਚੀਜ਼ ਦਿਖਾਵਾਂਗੇ ਦੋਸਤੋ, ਸਾਰੀ ਮੰਡੀ ਦੇ ਕਰਾਵਾਂਗੇ ਦਰਸ਼ਨ ਅੱਜ ਤੁਹਾਨੂੰ। ਤੇ ਇੱਧਰ ਰੋਟੀ ਟੁੱਕ ਦਾ ਸਾਰਾ ਪ੍ਰਬੰਧ ਹੈ A to Z। ਕਿੱਦਾਂ, ਠੀਕ ਆ?
ਵਧੀਆ।
ਫਿੱਟ। ਤੇ ਜੂਸ ਵਗੈਰਾ ਆ ਗਏ।
ਵੇਚੀ 140 ਦੀ।
ਹੈਂ?
ਲੇਟ ਹੋ ਗਿਆ ਯਾਰ।
ਮੰਡੀ ਦਾ ਬਣਾਉਣੇ ਆ ਫੁੱਲ ਵਲੌਗ। ਤੇ ਇੱਧਰ ਵੀ ਦੋਸਤੋ, ਆਹ ਬੰਦਾ ਮੈਨੂੰ ਆਪਣੀ ਜਾਣ ਪਛਾਣ ਦਾ ਲੱਗਦਾ। ਕਿਵੇਂ ਆ?
ਚਾਹ ਪਾਣੀ।
ਬਸ ਆਹ ਵਲੌਗ ਬਣਾਦਾ ਇੱਕ ਪੂਰੀ ਮੰਡੀ ਦਾ, ਫਿਰ ਕੱਲੀ ਕੱਲੀ ਦੀ ਬਣਾਵਾਂਗੇ। ਇੱਧਰ ਦੁਕਾਨਾਂ ਦਿਖਾਉਣਾ ਤੁਹਾਨੂੰ ਦੋਸਤੋ, ਹਾਰ ਸ਼ਿੰਗਾਰ ਦੀਆਂ ਤਕਰੀਬਨ ਹਰੇਕ ਮੰਡੀ ਦੀ ਮਿਲਦੀਆਂ ਨੇ। ਇੱਧਰ ਜੂਸ ਵਾਲਾ ਬਾਈ ਬੈਠਾ ਗਰਮੀ ਦੇ ਕਾਰਨ। ਆਹ A to Z ਚੀਜ਼, ਹਾਰ ਸ਼ਿੰਗਾਰ ਸਾਰੇ ਤਕਰੀਬਨ ਤਕਰੀਬਨ ਆਪਣੀਆਂ ਜਿੰਨੀਆਂ ਇੱਧਰ ਮੰਡੀਆਂ ਲੱਗਦੀਆਂ ਸਾਰੀਆਂ ਤੇ ਮਿਲਦਾ। ਤੇ ਹੁਣ ਤੁਹਾਨੂੰ ਮੱਝਾਂ ਦਿਖਾਵਾਂਗੇ ਕੁਝ, ਸਾਰੀ ਮੰਡੀ ਦਾ ਗੇੜਾ ਦਵਾਵਾਂਗੇ ਦੋਸਤੋ। ਬਲੌਗ ਨਾਲ ਸਾਰੇ ਵੀਰ ਐਂਡ ਤੱਕ ਬਣੇ ਰਹੋ। ਇੱਧਰ ਵੀ ਲੈ ਕੇ ਚੱਲਦਾ ਤੁਹਾਨੂੰ ਮੈਂ, ਕੁਝ ਮੱਝਾਂ ਦੇ ਆਪਾਂ ਰੇਟ ਵੀ ਪੁੱਛਾਂਗੇ।
ਦੋਸਤੋ, ਜਾਨਵਰ ਬਹੁਤ ਆਏ ਹੋਏ ਨੇ ਹਾੜੀ ਤੋਂ। ਹਾੜੀ ਵੱਢਣ ਤੋਂ ਬਾਅਦ ਲੋਕ ਵਿਹਲੇ ਹੋਏ ਨੇ ਹੁਣ ਤਕਰੀਬਨ। ਇੱਧਰ ਦੇਖ ਸਕਦੇ ਹੋ, ਸਾਹਮਣੇ ਬਾਈ ਹੁਰੀ ਖੜੇ ਨੇ। ਇੱਧਰਲੀ ਸਾਈਡ ਦਿਖਾ ਦੇਣਾ, ਫੁੱਲ ਜਾਨਵਰ ਖੜੇ ਨੇ ਟੋਟਲ। ਤੇ ਬਾਕੀ ਆਪਾਂ ਕੁਝ ਕੁ ਮੱਝਾਂ ਦੇ ਇਹਨਾਂ ਚੋਂ ਰੇਟ ਵੀ ਪੁੱਛਾਂਗੇ ਤੇ ਵੀਡੀਓ ਦੇ ਵਿੱਚ ਹੀ ਦੱਸਾਂਗੇ। ਆਹ ਦੇਖ ਸਕਦੇ ਹੋ ਦੋਸਤੋ, ਬਹੁਤ ਸੋਹਣੀ ਝੋਟੀ ਹੈ। ਇੱਕ ਵਾਰ ਦਿਖਾ ਦੇਣਾ ਨੇੜ ਤੋਂ ਤੁਹਾਨੂੰ ਥਣ ਹਵਾਨਾ ਇਹਦਾ। ਚਾਰੋਂ ਥਣ ਪੂਰੀ ਦੂਰੀ ਤੇ ਲੱਗੇ ਨੇ, ਸੋਹਣੇ ਨੇ। ਤੇ ਬਾਕੀ ਬਾਈ ਤੋਂ ਇਹਦੀ ਆਪਾਂ ਡਿਟੇਲ ਪੁੱਛਾਂਗੇ ਤੇ ਰੇਟ ਵੀ ਪੁੱਛਾਂਗੇ। ਡਰਦੀ ਆ ਦੋਸਤੋ ਥੋੜਾ ਜਿਹਾ, ਤੇ ਬੰਨ ਲੈਣ ਤੋਂ ਬਾਈ ਨੂੰ ਤੇ ਆਪਾਂ ਇਹਦਾ ਰੇਟ ਪੁੱਛਾਂਗੇ। ਹਾੜੀ ਤੋਂ ਬਾਅਦ ਕੀ ਭਾਅ ਚੱਲ ਰਹੇ ਨੇ ਮੱਝਾਂ ਦੇ, ਅੱਜ ਆਪਾਂ ਨੂੰ ਲੱਗ ਜੂਗਾ ਪਤਾ। ਇੱਕ ਵਾਰੀ ਥਣ ਹਵਾਨਾ ਝੋਟੀ ਦਾ ਫੇਰ ਦਿਖਾ ਦੇਣਾ ਤੇ ਬਾਈ ਨਾਲ ਕਰਾ ਦੇਣਾ ਗੱਲਬਾਤ ਤੁਹਾਡੀ।
ਉੱਧਰ ਕਰ ਗੱਲ ਉਹਦੇ ਨਾਲ।
ਆਪਣੀ
ਆ ਦੇ ਮਾਲਕ ਜਿਹੜਾ।
ਮਾਲਕ ਜੀ ਆ, ਮਾਲਕ ਜੀ ਇਹ ਦੂਜੇ ਜੀ, ਚਾਰ ਦੰਦ ਝੋਟੀ ਹੈ।
ਬਾਈ, ਕਿੰਨਵੇਂ ਸੂਏ ਝੋਟੀ ਇਹ? ਦੂਜੇ ਸੂਏ, ਚਾਰ ਦੰਦ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਹੋ ਗਏ 6 ਦਿਨ ਹੋ ਗਏ ਸੂਈ।
ਕਿੰਨਾ ਕੁ ਬੋਲਾ ਤਿਆਰ ਆ?
ਨਹੀਂ ਨਹੀਂ, 20 ਕਿਲੋ ਦੁੱਧ ਆ।
ਦੁੱਧ 14 ਕਿਲੋ ਤਿਆਰ ਆ ਜੀ।
14 ਕਿਲੋ। ਕਿੰਨੇ ਪੈਸੇ ਮੰਗਦੇ ਇਹਦੇ?
ਮੁੱਲ 160 ਕਰਦੇ,
ਕਿੰਨੇ ਦੀ ਛੱਡ ਦੋਗੇ?
140 ਦੀ।
140 ਛੱਡ।
ਨੰਬਰ ਬੋਲ ਦੇ ਬਾਈ।
99155 76505,
ਹਾਂਜੀ, ਇੱਕ ਵਾਰੀ ਫੇਰ ਬੋਲ ਦੇ।
99155 76505।
ਠੀਕ ਆ ਜੀ। ਦੋਸਤੋ, ਜਿਹਨੂੰ ਵੀ ਝੋਟੀ ਇਹ ਪਸੰਦ ਆਊਗੀ, ਮੈਂ ਇੱਕ ਵਾਰੀ ਫੇਰ ਦਿਖਾ ਦੇਣਾ, ਬਾਈ ਨਾਲ ਕਨੈਕਟ ਕਰਕੇ। ਚਾਰ ਦੰਦ ਆ ਬਾਈ ਕਹਿੰਦਾ, ਦੂਜੇ ਸੂਏ ਆ, ਦਿਖਾ ਦੇਣਾ। ਬਾਕੀ ਤਾਂ ਕੁਝ ਮੱਝਾਂ ਦੇ ਆਪਾਂ ਹੋਰ ਅੱਗੇ ਰੇਟ ਪੁੱਛਾਂਗੇ। ਆਹ ਝੋਟੀ ਦਿਖਾ ਦੇਣਾ ਤੁਹਾਨੂੰ, ਇਹ ਵੀ ਬਹੁਤ ਵੱਡੇ ਹਵਾਨੇ ਦੀ ਆ ਦੋਸਤੋ, ਦੇਖ ਸਕਦੇ ਹੋ ਨੇੜ ਤੋਂ। ਤਕਰੀਬਨ ਵਾਢੀ ਤੋਂ ਬਾਅਦ, ਕੰਮ ਨਿਬੜਨ ਤੋਂ ਬਾਅਦ ਦੋਸਤੋ ਵਿਹਲੇ ਹੋਏ ਨੇ ਜ਼ਿਮੀਂਦਾਰ ਭਾਈ ਤੇ ਵਪਾਰੀ ਸਾਰੇ। ਪੂਰੀਆਂ ਫੁੱਲ ਮੱਝਾਂ ਆਈਆਂ ਹੋਈਆਂ ਨੇ ਅੱਜ ਮੰਡੀ ਦੇ ਵਿੱਚ। ਸਾਰੀ ਮੰਡੀ ਦਾ ਗੇੜਾ ਲਵਾਵਾਂਗੇ ਤੁਹਾਨੂੰ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਤੇ ਬਾਕੀ ਕੁਝ ਸੌਦੇ ਚੱਲ ਰਹੇ ਨੇ ਇੱਧਰ। ਆਹ ਵੱਛੀ ਦਿਖਾਉਣੇ ਆ ਦੋਸਤੋ, ਇਹਦਾ ਰੇਟ ਪੁੱਛਦੇ ਆ ਬਾਈ ਨੂੰ ਤੇ ਤੁਹਾਨੂੰ ਗਾਵਾਂ ਦਾ ਆਈਡੀਆ ਵੀ ਆ ਜਾਊਗਾ, ਗਾਵਾਂ ਦਾ ਕੀ ਰੇਟ ਚੱਲਦਾ। ਮੱਝਾਂ ਦਾ ਤਾਂ ਆਪਾਂ ਨੇ ਉਹਨੂੰ ਬਾਈ ਨੂੰ ਪੁੱਛ ਹੀ ਲਿਆ। ਇੱਕ ਵਾਰੀ ਮੂੰਹ ਮੱਥਾ ਵੇਖ ਲਓ, ਕੱਦ ਕਾਠ ਦੇਖ ਲਓ, HF cross ਚ ਆ ਜਾਂਦੀ ਆ। ਤੇ ਥਣ ਹਵਾਨਾ ਦਿਖਾ ਦੇਣਾ ਮੈਂ ਇਹਦਾ ਨੇੜ ਤੋਂ। ਤੋਰੀ ਬਾਈ ਤੋਰੀ। ਦਰਮਿਆਨੇ ਕੱਦ ਕਾਠ ਚ ਆ ਦੋਸਤੋ, ਪੂਰੀ ਜਾਨ ਵਾਲੀ ਵੱਛੀ ਆ। ਚਾਰੇ ਮੋਟੇ ਥਣ ਨਿਖੜਵੇਂ ਲੱਗੇ ਨੇ ਦੂਰੀ ਤੇ।
ਤੇ ਆਜੋ, ਬਾਕੀ ਸਾਰੀ ਡਿਟੇਲ ਵੀ ਆਪਾਂ ਬਾਈ ਨੂੰ ਪੁੱਛ ਲਾਂਗੇ ਤੇ ਨੰਬਰ ਵੀ ਪੁੱਛ ਲਾਂਗੇ ਬਾਈ ਦਾ, ਰੇਟ ਪੁੱਛ ਲਾਂਗੇ। ਜਿਹਨੂੰ ਵੀ ਵੱਛੀ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਹੋ। ਇੱਕ ਵਾਰੀ ਬੈਕ ਤੋਂ ਦਿਖਾ ਦੇਣਾ, ਬਹੁਤ ਸੋਹਣੇ ਹਵਾਨੇ ਦੀ ਆ। ਗਰਮੀ ਚੱਲਣ ਵਾਲੀ ਗਾਂ ਦੋਸਤੋ, HF cross ਦੇ ਵਿੱਚ ਆ ਜਾਂਦੀ ਆ। ਤੇ ਆ ਇਹਦਾ ਬੱਚਾ ਆ, ਨਾਲ ਬੱਚਾ ਦੋਸਤੋ। ਬਾਈ, ਨਾਮ ਕੀ ਆ?
ਕੁਲਵਿੰਦਰ ਸਿੰਘ ਜੀ।
ਪਿੰਡ ਕਿਹੜਾ?
ਖੀਵਾ ਕਲਾਂ ਜੀ।
ਵਪਾਰ ਦਾ ਹੀ ਕੰਮ ਆ ਬਾਈ?
ਹਾਂਜੀ।
ਇਹ ਕਿੰਨਵੇਂ ਸੂਏ ਸੂਈ ਆ ਬੱਚੀ?
ਦੂਜਾ ਸੂਆ ਜੀ।
ਕਿੰਨੇ ਦਿਨ ਹੋ ਗਏ?
ਇਹਨੂੰ ਅੱਜ ਇੱਕ ਹਫ਼ਤਾ ਹੋ ਗਿਆ ਜੀ।
ਇੱਕ ਹਫ਼ਤਾ। ਬੋਲਾ ਕਿੰਨਾ ਤਿਆਰ ਆ?
ਹਾਂਜੀ, ਬੋਲਾ ਹੋਊ ਹੁਣ 15 ਕਿਲੋ ਜੀ।
15 ਕਿਲੋ।
ਹਾਂਜੀ।
ਕਿੰਨੇ ਦੀ ਛੱਡ ਦੋਗੇ?
ਮੁੱਲ 75,000 ਜੀ।
ਹੈ ਜੀ?
75,000 ਜੀ।
75,000 ਦੀ। ਆਪਣਾ ਨੰਬਰ ਬੋਲ ਦਿਓ ਬਾਈ।
99158 ਜੀ।
ਹਾਂਜੀ।
99161।
ਇੱਕ ਵਾਰੀ ਫਿਰ ਬੋਲੋ।
99158 ਜੀ।
ਹਾਂਜੀ।
99161।
ਠੀਕ ਆ ਜੀ। ਦੋਸਤੋ, ਸਾਰੀ ਮੰਡੀ ਦੇ ਕਰਾਉਂਗਾ ਦਰਸ਼ਨ ਤੁਹਾਨੂੰ ਬਲੌਗ। ਤੇ ਦੋਸਤੋ, ਆਪਾਂ ਹੁਣ ਇੱਧਰ ਇੱਕ ਦੋ ਮੱਝਾਂ ਦੇ ਰੇਟ ਹੋਰ ਪੁੱਛਦੇ ਆ ਤੇ ਨਾਲ ਵੱਛੀਆਂ ਗਾਵਾਂ ਦੇ ਵੀ ਪੁੱਛਾਂਗੇ। ਤੇ ਬਾਕੀ ਇੱਧਰ ਸਟਾਲਾਂ ਵੀ ਦੇਖ ਸਕਦੇ ਹੋ ਤੁਸੀਂ। ਆਹ ਝੋਟੀ ਦਿਖਾਉਣੇ ਆ ਤੁਹਾਨੂੰ ਦੋਸਤੋ, ਪੂਰੀ ਜ਼ਬਰਦਸਤ ਝੋਟੀ ਆ। ਥਣ ਹਵਾਨਾ ਦਿਖਾ ਦੇਣਾ ਇੱਕ ਵਾਰੀ, ਹਵਾਨੇ ਤੇ ਉੱਭਰੀਆਂ ਹੋਈਆਂ ਨਾੜਾਂ ਦੇਖ ਸਕਦੇ ਹੋ। ਇੱਧਰ ਤੋਂ ਦਿਖਾ ਦੇਣਾ ਇੱਕ ਵਾਰੀ, ਪੂਰੇ ਠੋਸ ਹਵਾਨੇ ਦੀ ਆ ਦੋਸਤੋ। ਖੋਲੇਗਾ ਬਾਈ ਮਾੜੀ ਜੀ? ਖੋਲੋ ਫਿਰ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਦੋਸਤੋ, ਸਾਰੀ ਮੰਡੀ ਦਾ ਗੇੜਾ ਕਢਾਵਾਂਗੇ ਤੁਹਾਨੂੰ, ਫੁੱਲ ਬਲੌਗ ਬਣਾਵਾਂਗੇ। ਤੇ ਬਾਕੀ ਦੋ ਦੋ ਚਾਰ ਚਾਰ ਜਾਨਵਰਾਂ ਦੀਆਂ ਵੀਡੀਓ ਅਲੱਗ ਤੋਂ ਵੀ ਬਣਾਵਾਂਗੇ, ਉਹ ਵੀ ਅਲੱਗ ਤੋਂ ਚੈਨਲ ਤੇ ਆਉਣਗੀਆਂ। ਇਹ ਆਪਣਾ ਬਲੌਗ ਆਊਗਾ ਦੋਸਤੋ ਫੁੱਲ ਮੰਡੀ ਦਾ। ਤੇ ਵਾਢੀ ਤੋਂ ਬਾਅਦ ਤੁਹਾਨੂੰ ਸਾਰੇ ਜਾਨਵਰਾਂ ਦੇ ਰੇਟਾਂ ਦੇ ਆਈਡੀਏ ਮਿਲ ਜਾਣਗੇ। ਕੱਦ ਕਾਠ ਦਰਮਿਆਨਾ ਦੋਸਤੋ, ਪਰ ਹਵਾਨਾ ਪੂਰਾ ਟੌਪ ਦਾ ਹੈ। ਹਵਾਨੇ ਤੇ ਨਾੜਾਂ ਬਹੁਤ ਨੇ, ਮੋਟੇ ਥਣ ਨੇ, ਚਾਰੋਂ ਪੂਰੇ ਨਿਖੜਵੇਂ ਨੇ ਦੋਸਤੋ। ਤੇ ਬਾਕੀ ਰੇਟ ਇਹਦਾ ਸਾਰੀ ਡਿਟੇਲ ਬਾਈ ਤੋਂ ਪੁੱਛ ਲੈਂਦੇ ਆਪਾਂ ਇੱਕ ਵਾਰੀ।
ਉਹ ਬੰਦਾ ਦੱਸ ਦੇ ਭਾਈ, ਆ ਜਾ। ਦੋ ਦੇ ਮੁੱਲ ਤਾਂ 1.10 ਕਰ।
ਕਿੰਨਵੇਂ ਸੂਏ ਸੂਈ ਆ ਬਾਈ?
ਤੀਜਾ ਸੂਆ ਬਈ।
1.10।
ਹਾਂਜੀ।
ਕਿੰਨੇ ਦੀ ਛੱਡ ਦੋਗੇ?
ਲੱਖ ਦੀ ਦੇ ਦਾਂਗੇ।
ਅੱਛਾ, ਦੁੱਧ ਕਿੰਨਾ?
ਦੁੱਧ 14 ਕਿਲੋ ਹੋਊ ਵੀਰੇ।
ਅੱਛਾ, ਨੰਬਰ ਬੋਲ ਦਿਓ ਆਪਣਾ।
ਨੰਬਰ 97798 46506।
ਹਾਂਜੀ। ਇੱਕ ਵਾਰੀ ਫਿਰ ਬੋਲੋ ਬਾਈ।
97798 46506।
ਹਾਂਜੀ। ਠੀਕ ਹੈ ਜੀ। ਦੋਸਤੋ, ਜਿਹਨੂੰ ਵੀ ਮੱਝ ਪਸੰਦ ਆਉਂਦੀ ਆ, ਬਾਈ ਦਾ ਨੰਬਰ ਚੱਲੂਗਾ ਸਕਰੀਨ ਤੇ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਹੋ। ਇੱਕ ਵਾਰੀ ਹਵਾਨਾ ਫੇਰ ਦਿਖਾ ਦੇਣਾ ਇੱਧਰ ਤੋਂ। ਨਾੜਾਂ ਬਹੁਤ ਨੇ ਦੋਸਤੋ ਹਵਾਨੇ ਤੇ, ਦੁੱਧ ਵਾਲੀ ਝੋਟੀ ਆ। ਬਾਕੀ ਜਿਹਨੂੰ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਲੈ ਲਿਓ। ਹੁਣ ਅੱਗੇ ਚੱਲਦੇ ਹਾਂ ਆਪਾਂ, ਦੋ ਚਾਰ ਮੱਝਾਂ ਦੇ ਰੇਟ ਅੱਗੇ ਹੋਰ ਪੁੱਛਾਂਗੇ। ਇੱਧਰ ਵੀ ਦੇਖ ਸਕਦੇ ਹੋ ਦੋਸਤੋ, ਜਾਨਵਰ ਬਹੁਤ ਜ਼ਿਆਦਾ ਆਏ ਹੋਏ ਨੇ। ਇੱਕ ਕਾਫੀ ਵੱਡੀ ਝੋਟੀ ਖੜੀ ਆ, ਬਾਈ ਹੋਰਾਂ ਨੇ ਫੁਲਕਾਰੀ ਫੁਲਕੂਰੀ ਪਾ ਕੇ ਪੂਰੀ ਸ਼ਿੰਗਾਰੀ ਹੋਈ ਆ। ਚੱਲਦੇ ਆ ਬਾਈ ਕੋਲੇ, ਪੁੱਛਦੇ ਆ ਕੀ ਗੱਲਬਾਤ ਆ ਇਹਦੀ।
ਭਲਾ ਕਰੀ ਖੜੀ ਆ ਦੋਸਤੋ ਥੋੜ੍ਹੀਆਂ ਜਿਹੀਆਂ। ਥਣ ਹਵਾਨੇ ਦੀ ਸਾਫ ਆ ਪੂਰੀ। ਇੱਧਰ ਬੈਕ ਤੋਂ ਦਿਖਾ ਦੇਣਾ। ਬਹੁਤ ਵੱਡੀ ਝੋਟੀ ਆ ਦੋਸਤੋ, ਪੂਰੇ ਉੱਚੇ ਕੱਦ ਕਾਠ ਦੀ ਆ। ਬਾਕੀ ਡਿਟੇਲ ਸਾਰੀ ਬਾਈ ਹੋਰਾਂ ਨੂੰ ਪੁੱਛ ਲਾਂਗੇ। ਹਾਂਜੀ, ਤੋਰ ਦਿਓ ਇੱਕ ਵਾਰੀ। ਤਕਰੀਬਨ ਸਾਰੀ ਮੰਡੀ ਚੋਂ ਜ਼ਬਰਦਸਤ ਝੋਟੀ ਆ ਦੋਸਤੋ। ਇਹਦਾ ਰੇਟ ਵੀ ਜ਼ਬਰਦਸਤ ਹੀ ਹੋਊਗਾ ਇਹਨੂੰ। ਪੂਰੀ ਵਜਨ ਵਾਲੀ ਝੋਟੀ ਆ ਦੋਸਤੋ, ਪੂਰੇ ਪਤਲੇ ਚਮੜੇ ਦੀ ਆ, ਪਿੰਡੇ ਤੇ ਨਾੜਾਂ ਬਹੁਤ ਨੇ, ਚੌੜੀ ਬਹੁਤ ਆ ਝੋਟੀ, ਕੱਦ ਵਿੱਡ ਬਹੁਤ ਆ ਦੋਸਤੋ, ਪੂਰੇ ਚੌੜੇ ਪੁੱਠੇ ਦੀ ਆ, ਜਾਨ ਵਾਲੀ ਝੋਟੀ ਆ ਤੇ ਹਵਾਨਾ ਵੀ ਬਹੁਤ ਆ ਦੋਸਤੋ। ਤੇ ਬਾਈ ਹੋਰਾਂ ਨੇ ਸ਼ਿੰਗਾਰ ਵੀ ਪੂਰਾ ਕਰ ਰੱਖਿਆ, ਫੁਲਕਾਰੀ ਪਾਈ ਹੋਈ ਆ, ਪੂਰੀ ਨਵੀਂ ਵਹੁਟੀ ਵਾਂਗੂ ਸ਼ਿੰਗਾਰੀ ਹੋਈ ਆ। ਤੇ ਬਾਕੀ ਰੇਟ ਪੁੱਛਦੇ ਆ ਬਾਈ ਜੀ ਨੂੰ, ਇਹਦੀ ਡਿਟੇਲ ਪੁੱਛਦੇ ਆ ਸਾਰੀ ਕੀ ਆ ਚੱਲ ਕੇ। ਤੇ ਜਿਹਨੂੰ ਝੋਟੀ ਪਸੰਦ ਆਊਗੀ ਦੋਸਤੋ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਖਰੀਦ ਲਿਓ। ਇੱਧਰ ਤੋਂ ਇੱਕ ਵਾਰੀ ਮੈਂ ਝੋਟੀ ਦਾ ਮੂੰਹ ਮੱਥਾ ਦਿਖਾ ਦੇਣਾ ਤੁਹਾਨੂੰ, ਬਿਲਕੁਲ ਕੁੰਡੇ ਸਿੰਗਾਂ 'ਚ ਹੈ। ਬਾਈ ਮੂੰਹ ਘੁਮਾਈ ਇਹਦਾ ਇੱਧਰ।
ਢੋਆਣਾ ਢੋਆਣਾ ਢੋਆਣਾ, ਪਰਚੀ ਦੇ ਦੇ ਇਹਨੂੰ। ਹਾਂ।
ਦੇਖ ਸਕਦੇ ਹੋ ਦੋਸਤੋ, ਬਿਲਕੁਲ ਰਿੰਗ ਸਿੰਗ ਨੇ, ਕੁੰਡੇ ਸਿੰਗ ਨੇ। ਖਾ ਲੈਣ ਦੇ, ਖਾ ਲੈਣ ਦੇ, ਪਰੇਸ਼ਾਨ ਨਾ ਕਰ। ਪੂਰੀ ਜ਼ਬਰਦਸਤ ਝੋਟੀ ਆ ਦੋਸਤੋ, ਕੱਦ ਕਾਠ ਬਹੁਤ ਆ ਝੋਟੀ ਦਾ, ਚੌੜੀ ਬਹੁਤ ਆ, ਜਾਨ ਬਹੁਤ ਆ, ਹਵਾਨਾ ਵੀ ਬਹੁਤ ਜ਼ਿਆਦਾ ਬਣਾਊਗੀ ਤੇ ਬਿਲਕੁਲ ਬਰੀਕ ਚਮੜੇ ਦੀ ਆ ਦੋਸਤੋ। ਨਾੜਾਂ ਤੁਹਾਨੂੰ ਦਿਖਾ ਦੇਣਾ ਮੈਂ, ਆਹ ਦੇਖ ਸਕਦੇ ਹੋ ਕੈਮਰੇ 'ਚ ਤੁਸੀਂ, ਬਾਡੀ ਦੇ ਉੱਤੇ ਨਾੜਾਂ ਬਹੁਤ ਨੇ, ਬਿਲਕੁਲ ਬਰੀਕ ਚਮੜੇ ਦੀ ਹੈ, ਦੁੱਧ ਵਾਲੀ ਝੋਟੀ ਆ ਦੋਸਤੋ। ਤੇ ਬਾਕੀ ਬਾਈ ਹੋਰਾਂ ਨੂੰ ਡਿਟੇਲ ਪੁੱਛਦੇ ਆ ਜੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਨਾਮ ਕੀ ਆ?
ਜੱਸੀ ਜੀ, ਰਸੂਲਪੁਰ ਤੋਂ ਜੀ।
ਕਿੱਥੋਂ ਆਏ ਹੋ? ਰਸੂਲਪੁਰ ਤੋਂ।
ਹਾਂ ਜੀ।
ਬਾਈ ਇਹ ਝੋਟੀ ਕਿੱਥੋਂ ਲੈ ਕੇ ਆਏ ਹੋ?
ਇਹ ਹਿਸਾਰੋਂ ਆਈ ਹੈ ਜੀ ਝੋਟੀ।
ਹਿਸਾਰ ਤੋਂ।
ਹਾਂ ਜੀ, ਹਾਂ ਜੀ।
ਇਹ ਸੂਈ ਹੋਈ ਆ ਜਾਂ ਸੂਣ ਵਾਲੀ ਆ?
ਸੂਣ ਵਾਲੀ ਹੈ ਬਾਈ ਜੀ।
ਕਿੰਨੇ ਕੁ ਦਿਨ ਲੈਂਦੀ ਹੈ?
ਇਹ 10 ਦਿਨ ਬਾਕੀ ਹੈ ਜੀ।
10 ਦਿਨਾਂ ਦੀ ਕੱਚੀ ਹੈ।
ਹਾਂ ਜੀ, ਹਾਂ।
ਕਿੰਨਵੇਂ ਸੂਏ ਸੂਗੀ?
ਇਹ ਦੂਜੇ ਸੂਏ ਸੂਣਾ ਜੀ ਇਹਨੇ।
ਦੂਜੇ ਸੂਏ। ਦੰਦਾਂ 'ਚ ਹੈਗੀ ਆ ਬਾਈ ਇਸ ਟਾਈਮ?
ਹਾਂ ਜੀ, ਹਾਂ, ਛਿੱਗੀ ਆ ਜੀ।
6 ਦੰਦ ਆ।
ਹਾਂ ਜੀ।
ਪਹਿਲੇ ਸੂਏ ਦਾ ਕਿਤੇ ਕੀ ਰਿਕਾਰਡ ਹੈ ਇਹਦਾ ਦੁੱਧ ਦਾ?
ਇਹਦਾ ਜੀ 20 ਕਿਲੋ ਦੁੱਧ ਦਿੱਤਾ ਜੀ ਪਹਿਲੇ ਸੂਏ ਨੇ।
20 ਕਿਲੋ ਦਾ ਜੀ।
ਹਾਂ ਜੀ।
ਇਸ ਵਾਰੀ ਕਿੰਨੀ ਕੁ ਉਮੀਦ ਹੈ?
ਇਸ ਦਾ ਉਮੀਦ ਹੈਗੀ ਜੀ 24-25 ਦੀ।
24-25 ਕਿਲੋ ਦੀ।
ਹਾਂ ਜੀ।
ਰੇਟ ਕੀ ਆ ਬਾਈ ਇਹਦਾ?
ਇਹਦਾ 10 ਲੱਖ ਮੰਗਦੇ।
10 ਲੱਖ ਰੁਪਈਆ।
ਹਾਂਜੀ।
ਕਿੰਨੇ ਦੀ ਛੱਡ ਦਾਂਗੇ ਆਪਾਂ?
ਮੌਕੇ ਤੇ ਕਰ ਲਾਂਗੇ ਜੀ ਜਿਵੇਂ ਹੋਇਆ।
ਅੱਛਾ ਬਾਈ, ਨੰਬਰ ਬੋਲ ਦਿਓ ਆਪਣਾ। ਹਾਂਜੀ ਹਾਂਜੀ,
8289020999।
ਇੱਕ ਵਾਰੀ ਪੰਜਾਬੀ ਚ ਬੋਲ ਦਿਓ।
8289020999।
ਪਿੰਡ ਕਿਹੜਾ ਦੱਸਿਆ ਸੀ ਬਾਈ?
ਰਸੂਲਪੁਰ ਜੀ।
ਕਿੱਥੇ ਜੇ ਰਹਿ ਜਾਂਦਾ ਇਹ?
ਇਹ ਜੀ ਛਪਾਰ ਦੇ ਮੇਲੇ ਕੋਲੇ ਜੀ, ਛਪਾਰ ਦਾ ਮੇਲਾ।
ਛਪਾਰ ਦਾ, ਲੁਧਿਆਣੇ ਜ਼ਿਲ੍ਹੇ 'ਚ ਰਹਿ ਜਾਂਦਾ ਬਾਈ?
ਹਾਂਜੀ ਹਾਂ ਜੀ, ਹਾਂਜੀ ਹਾਂ ਜੀ।
ਦੋਸਤੋ, ਲੁਧਿਆਣੇ ਜ਼ਿਲ੍ਹੇ 'ਚੋਂ ਆਏ ਨੇ ਬਾਈ।
ਹਾਂ ਜੀ।
ਛਪਾਰ ਦਾ ਮੇਲਾ ਜਿਹੜਾ, ਉਹਦੇ ਨੇੜੇ ਰਸੂਲਪੁਰ ਪਿੰਡ ਰਹਿ ਜਾਂਦਾ।
ਆਹ ਨੰਬਰ ਹੋਰ ਦੇਖੋ ਜੀ ਇੱਕ।
ਤੇ ਦੂਸਰਾ ਨੰਬਰ ਇੱਕ ਹੋਰ ਬੋਲ ਦਿਓ ਜੀ।
ਨੰਬਰ ਹੋਰ ਆ ਜੀ ਇੱਕ, 81949 60906, 81949 60906।
ਹਾਂਜੀ, ਇੱਕ ਵਾਰੀ ਫਿਰ ਬੋਲੋ। ਹਾਂਜੀ, ਠੀਕ ਹੈ ਜੀ।
ਹਾਂਜੀ।
ਦੋਸਤੋ, ਮੂੰਹ ਮੱਥਾ ਇੱਕ ਵਾਰੀ ਝੋਟੀ ਦਾ ਫੇਰ ਦਿਖਾ ਦਾਂ। ਰਿੰਗ ਸਿੰਗ ਆ ਬਿਲਕੁਲ। ਦੂਜੇ ਸੂਏ ਆ ਬਾਈ ਕਹਿੰਦਾ, 6 ਦੰਦ ਆ ਇਸ ਟਾਈਮ। ਸੂਣ ਦੇ ਵਿੱਚ ਹਾਲੇ 10 ਕੁ ਦਿਨ ਲੈਂਦੀ ਆ। ਪਹਿਲੇ ਸੂਏ ਦਾ 20 ਕਿਲੋ ਦਾ ਰਿਕਾਰਡ ਦੱਸਦਾ ਬਾਈ। ਪੂਰੀ ਵੱਡੀ ਝੋਟੀ ਆ ਦੋਸਤੋ, ਪੂਰੇ ਚੌੜੇ ਢਾਂਚੇ ਦੀ ਹੈ। ਹਵਾਨਾ ਪੂਰਾ ਚੌੜਾ ਹਵਾਨਾ ਦੋਸਤੋ, ਤੇ ਮੋਟੇ ਮੁੱਢ ਵਾਲੇ ਚਾਰੋਂ ਥਣ ਨਿਖੜਵੇਂ ਲੱਗੇ ਨੇ, ਪੂਰੀ ਦੂਰੀ ਤੇ ਲੱਗੇ ਨੇ ਦੋਸਤੋ। ਤਕਰੀਬਨ ਤਕਰੀਬਨ ਜੇ ਕਰ ਲਈਏ ਗੱਲ, ਮੇਰਾ ਖਿਆਲ ਆ ਵੀ ਸਾਰੀ ਮੰਡੀ ਦੇ ਵਿੱਚੋਂ ਵੱਡੀ ਝੋਟੀ ਹੋਊਗੀ। ਤੇ ਬਾਕੀ ਜਿਹਨੂੰ ਝੋਟੀ ਪਸੰਦ ਆਊਗੀ ਦੋਸਤੋ, ਜਿਹਨੇ ਪੈਸੇ ਲਾਉਣੇ ਹੋਣਗੇ ਚੰਗੇ, ਉਹੀ ਬਾਈ ਨੂੰ ਫੋਨ ਕਰਿਓ, ਤੇ ਬਾਕੀ ਫਾਲਤੂ ਵੀਰ ਨਾ ਪਰੇਸ਼ਾਨ ਕਰਿਓ ਦੋਸਤੋ, ਬੰਦਾ ਕੰਮਕਾਰ 'ਚ ਬਿਜੀ ਹੁੰਦਾ। ਤੇ ਆਜੋ, ਬਾਕੀ ਡਿਟੇਲ ਅੱਗੇ ਪੁੱਛਦੇ ਚੱਲ ਕੇ, ਹੋਰ ਝੋਟੀਆਂ ਦਿਖਾਉਣੇ ਤੁਹਾਨੂੰ। ਵਾਢੀ ਤੋਂ ਬਾਅਦ ਦੋਸਤੋ ਮੰਡੀ ਅੱਜ ਪੂਰੀ ਫੁੱਲ ਭਰੀ ਹੋਈ ਹੈ। ਤੇ ਅੱਗੇ ਬਾਈ ਇੱਕ ਬੈੜ ਤੋਰੀ ਫਿਰਦਾ, ਉਹ ਵੀ ਦਿਖਾਉਣੇ ਆ ਤੁਹਾਨੂੰ, ਪੁੱਛਦੇ ਆ ਬਾਈ ਤੋਂ ਰੇਟ ਉਹਦਾ।
ਆਪਣੀ ਮੈਂ ਹੀ ਕਰੂੰਗਾ, ਤੂੰ ਆ ਜਾ, ਮੈਂ ਹੀ ਕਰੂੰਗਾ।
ਸੌਦਾ ਇਹਦਾ ਮੇਰਾ ਖਿਆਲ ਹੈ ਚੱਲੀ ਜਾਂਦਾ। ਇੱਕ ਵਾਰੀ ਬੈੜ ਦਿਖਾ ਦੇਣਾ ਤੁਹਾਨੂੰ, ਪੂਰੀ ਸੋਹਣੀ ਬੈੜ ਆ ਦੋਸਤੋ,
ਦੁੱਧ ਸੱਚਾ ਸਹੀ ਜਮਾ ਸਹੀ ਆ।
ਪੂਰੇ ਸੋਹਣੇ ਹਵਾਨੇ ਦੀ ਆ, ਠੋਸ ਹਵਾਨੇ ਦੀ ਆ।
4 ਦਿਨਾਂ ਦੀ ਸੂਈ ਆ ਜੀ। ਬਰਫ ਵਰਗੀ ਆ। ਲੈ ਨਹੀਂ, ਉਹ ਤਾਂ ਠੀਕ ਆ।
ਆ ਬਾਈ ਦਿਖਾ ਰਿਹਾ ਦੋਸਤੋ, ਪੂਰੀ ਠੰਡੀ ਬੱਚੀ ਆ।
ਦੁੱਧ ਨੂੰ ਮੋੜ ਕੇ ਬੰਨ ਜੀ।
ਤੇ ਬਾਈ ਹੋਰੀ ਖਰੀਦ ਵੀ ਰਹੇ ਨੇ ਇਧਰੋਂ, ਹੋ ਸਕਦਾ ਬਣ ਜੇ ਸੌਦਾ ਇਹਨਾਂ ਦਾ। ਬਾਕੀ ਇੱਕ ਵਾਰੀ ਬੈੜੀ ਤੁਹਾਨੂੰ ਦਿਖਾ ਦੇਣਾ ਦੋਸਤੋ, ਸੋਹਣੀ ਬੈੜ ਹੈ, ਕ੍ਰੋਸ ਚ ਆ, ਥੋੜੀ ਗਰਮੀ 'ਚ ਚੱਲਣ ਵਾਲੀ ਆ। ਇਹ ਬੀਜੀ ਨੇ ਬਾਈ ਹੋਰੀ, ਆਪਾਂ ਫੇਰ ਪੁੱਛਾਂਗੇ ਆ ਕੇ ਡਿਟੇਲ ਇਹਦੀ। ਤੇ ਇੱਕ ਆਹ ਝੋਟੀ ਦਿਖਾਉਣੇ ਆ ਦੋਸਤੋ ਤੁਹਾਨੂੰ, ਕਰਦੇ ਆ ਬਾਈ ਨਾਲ ਗੱਲਬਾਤ। ਤੋਰੀ ਬਾਈ ਮਾੜੀ ਜੀ। ਪੱਟਾਂ ਦੇ ਸੰਨ 'ਚ ਜੋਸ਼ ਵਾਲਾ ਹਵਾਨਾ ਦੋਸਤੋ, ਥਣ ਬੜੀ ਦੂਰੀ ਤੇ ਲੱਗੇ ਨੇ ਝੋਟੀ ਦੇ, ਮੁੱਠੀ ਦੀ ਚਵਾਈ ਵਾਲੇ ਥਣ ਨੇ। ਕੱਦ ਕਾਠ ਵੀ ਚੰਗਾ ਤੇ ਚੌੜੇ ਢਾਂਚੇ ਦੀ ਆ। ਬਾ ਕਮਾਲ ਆ ਬਾਈ। ਤੇ ਅਗਲੀ ਡਿਟੇਲ ਸਾਰੀ ਆਪਾਂ ਬਾਈ ਨੂੰ ਪੁੱਛ ਲਾਂਗੇ, ਤੇ ਨੰਬਰ ਲਾ ਦਾਂਗੇ ਬਾਈ ਹੋਰਾਂ ਦਾ ਸਕਰੀਨ ਤੇ। ਜਿਹਨੂੰ ਝੋਟੀ ਪਸੰਦ ਆਊਗੀ ਦੋਸਤੋ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਖਰੀਦ ਲਿਓ। ਆਪਾਂ ਦੋਸਤੋ ਅੱਜ ਮੌੜ ਮੰਡੀ ਤੇ ਪਹੁੰਚੇ ਹੋਏ ਆ, ਜਿਹੜੀ ਮਹੀਨੇ 'ਚ ਇੱਕ ਵਾਰ 20 ਤਰੀਕ ਨੂੰ ਲੱਗਦੀ ਹੈ। ਗੱਲ ਕਰੀਏ ਜਦੋਂ ਮਾਨਸਾ ਤੋਂ ਬਠਿੰਡੇ ਨੂੰ ਜਾਈਦਾ ਦੋਸਤੋ, ਤਾਂ ਰਸਤੇ ਦੇ ਵਿੱਚ ਮੌੜ ਮੰਡੀ ਪੈ ਜਾਂਦੀ ਹੈ। ਤੇ ਇੱਕ ਵਾਰੀ ਮੂੰਹ ਮੱਥਾ ਦਿਖਾ ਦੇਣਾ ਝੋਟੀ ਦਾ ਦੋਸਤੋ, ਬਿਲਕੁਲ ਕੁੰਡੇ ਸਿੰਗਾਂ 'ਚ ਸ਼ੌਕੀਨ ਝੋਟੀ ਆ। ਤੇ ਬਾਕੀ ਬਾਈ ਨੂੰ ਇਹਦੀ ਡਿਟੇਲ ਪੁੱਛ ਲੈਣੇ ਆ। ਮੇਰਾ ਖਿਆਲ ਹੈ ਇਹਦਾ ਬੱਚਾ ਹੋਊਗਾ।
ਸਤਿ ਸ਼੍ਰੀ ਅਕਾਲ ਵੀਰੇ,
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਆ ਬਾਈ?
ਗੁਰਬਾਗ ਸਿੰਘ।
ਗੁਰਬਾਜ ਸਿੰਘ। ਵਪਾਰ ਦਾ ਹੀ ਕੰਮ ਕਰਦੇ ਹੋ?
ਨਹੀਂ ਜੀ, ਕਰਦੀ ਜੀ।
ਘਰ ਦੀ ਝੋਟੀ ਹੈ, ਉਦਾਂ ਹੀ ਵੇਚਣ ਆਏ ਹੋ। ਕਿਹੜੇ ਪਿੰਡੋਂ ਆਏ ਹੋ?
ਮਾਖੇ ਤੋਂ ਆਏ।
ਮਾਖੇ ਤੋਂ। ਇਹ ਕਿੱਥੇ ਜੇ ਪੈ ਜਾਂਦਾ ਬਾਈ?
ਕਾਲੇ ਕੋਲੇ ਜੀ, ਕਾਲਾ ਦੀ ਮੰਡੀ ਕੋਲੇ।
ਹੈ ਜੀ, ਕਾਲਿਆਂ ਵਾਲੀ ਮੰਡੀ ਕੋਲੇ। ਕਿੰਨਵੇਂ ਸੂਏ ਸੂਏ ਝੋਟੀ ਇਹ?
ਪਹਿਲੇ ਸੂਏ।
ਪਹਿਲੇ ਸੂਏ। ਦੰਦਾਂ 'ਚ ਕਿਵੇਂ ਆ?
ਦੋਂਦੀ ਹੈ।
ਦੋ ਦੰਦ। ਕਿੰਨੇ ਦਿਨ ਹੋ ਗਏ ਸੂਈ ਨੂੰ?
2-3 ਦਿਨ ਹੋਏ ਜੀ।
2 ਦਿਨ। ਬੋਲਾ ਕਿੰਨਾ ਇਸ ਟਾਈਮ?
10-12 ਕਿਲੋ ਜੀ।
10-12 ਕਿਲੋ। ਰੇਟ ਕਿੰਨਾ ਕਰਦੇ ਹੋ ਇਹਦਾ?
1.5 ਲੱਖ ਰੁਪਏ।
ਕਿੰਨੇ ਦੀ ਛੱਡ ਦੋਗੇ ਬਾਈ?
140 ਜੀ।
ਨੰਬਰ ਬੋਲ ਦਿਓ ਆਪਣਾ।
99919 46618।
ਹਾਂਜੀ, ਇੱਕ ਵਾਰੀ ਫਿਰ ਬੋਲੋ।
99919 46618।
ਠੀਕ ਹੈ ਜੀ। ਦੋਸਤੋ, ਜਿਹਨੂੰ ਵੀ ਝੋਟੀ ਪਸੰਦ ਆਊਗੀ, ਦੋ ਦੰਦ ਝੋਟੀ ਆ, ਮੂੰਹੋਂ ਪਹਿਲੇ ਸੂਏ ਆ, 2 ਕੁ ਦਿਨ ਦੀ ਸੂਈ ਹੋਈ ਹੈ। ਬਾਕੀ ਹਲੇ ਹਵਾਨਾ ਦੋਸਤੋ, ਭਲੂਣ ਝੋਟੀਆਂ ਤਕਰੀਬਨ 40-45 ਦਿਨ ਤੱਕ ਪੂਰਾ ਦੁੱਧ ਕਰਕੇ ਤਿਆਰ ਕਰਦੀਆਂ ਨੇ। ਬਾਕੀ ਜਿਹੜੀ ਤਾਰੀਫ ਕਰਨੀ ਬਣਦੀ ਆ ਝੋਟੀ ਦੀ ਦੋਸਤੋ, ਥਣ ਪੂਰੀ ਦੂਰੀ ਤੇ ਲੱਗੇ ਨੇ ਆਪਸ ਦੇ ਵਿੱਚ, ਚਾਰੋਂ ਥਣ ਸੋਹਣੇ ਲੱਗੇ ਨੇ। ਤੇ ਮੈਂ ਇੱਧਰ ਤੋਂ ਵੀ ਹਵਾਨਾ ਦਿਖਾ ਦਿੰਦਾ, ਹਵਾਨੇ ਦੀ ਬਹੁਤ ਸਾਫ਼ ਹੈ ਝੋਟੀ ਦੋਸਤੋ। ਜੇ ਗੱਲ ਕਰੀਏ ਇੱਕ ਥਣ ਤੋਂ ਤਾਂ ਦੂਸਰਾ ਥਣ ਨਜ਼ਰ ਨਹੀਂ ਆਉਂਦਾ, ਪੂਰੇ ਐਨ ਜਿਵੇਂ ਘੜਕੇ ਕਹਿ ਦਿੰਦੇ ਆਪਾਂ ਲਾਏ ਹੋਏ ਨੇ, ਉਦਾਂ ਦੇ ਲੱਗੇ ਹੋਏ ਨੇ। ਬਾਈ ਜੀ, ਬੱਚਾ ਕੀ ਹੈ ਇਹਦੇ ਨਾਲ? ਕੱਟਾ। ਆਹ ਕੱਟਾ ਦੋਸਤੋ, ਇਹਦੇ ਨਾਲ ਬੱਚਾ ਬੈਠਾ ਸਾਹਮਣੇ, ਮੂੰਹ ਮੱਥਾ ਦੇਖ ਸਕਦੇ ਹੋ, ਪੂਰੀ ਸ਼ੌਕੀਨ ਝੋਟੀ ਹੈ। ਆ ਜਾਓ, ਆਪਾਂ ਹੁਣ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਮੰਡੀ 'ਚ ਗੇੜਾ, ਕੁਝ ਪਸ਼ੂਆਂ ਦੇ ਹੋਰ ਰੇਟ ਪੁੱਛਾਂਗੇ। ਤਕਰੀਬਨ ਮੰਡੀ ਦੇ ਵਿੱਚ ਗੇੜਾ ਆਪਣਾ ਆ ਜਾਊਗਾ ਤੇ ਫਿਰ ਆਪਾਂ ਉੱਦਾਂ ਪਰਸਨਲ ਤੌਰ ਤੇ ਵੀਡੀਓ ਬਣਾਵਾਂਗੇ ਦੋ ਚਾਰ ਮੱਝਾਂ ਦੀਆਂ। ਪੂਰੀ ਭੀੜ ਆ ਦੋਸਤੋ, ਦੇਖ ਸਕਦੇ ਹੋ ਚਾਰੇ ਪਾਸੇ।
ਕੱਟੀ ਲਈ ਇਹਨੇ ਕੱਖ
ਆਹ ਸੌਦਾ ਚੱਲ ਰਿਹਾ ਦੋਸਤੋ, ਇਦਾਂ ਵੀ ਹੁੰਦਾ ਹੁੰਦਾ ਹੱਥ ਜਿਹਾ ਦੱਬ ਕੇ।
ਹਰੀਆਂ ਨੇ ਮਈਆਂ ਐ ਨਹੀਂ ਗੱਲ।
ਪਰਨਾ ਜਿਹਾ ਧਰੀ ਖੜਾ ਤੂੰ। ਪੂਰੀ ਭੀੜ ਆ ਦੋਸਤੋ, ਵਾਢੀ ਤੋਂ ਬਾਅਦ ਪਸ਼ੂਆਂ ਦਾ ਜ਼ਬਰਦਸਤ ਚੱਲਿਆ ਕੰਮ। ਲੋ, ਥੋੜਾ ਏਰੀਆ ਰਹਿ ਗਿਆ, ਇੱਕ ਵਾਰੀ ਤੁਹਾਨੂੰ ਸਾਰੀ ਮੰਡੀ ਦਾ ਗੇੜਾ ਕਢਾਤਾ ਮੈਂ, ਸਾਰੇ ਜਾਨਵਰ ਦਿਖਾਤੇ। ਪੂਰੀ ਭੀੜ ਆ ਦੋਸਤੋ, ਜਿੱਧਰ ਜਿੱਧਰ ਵੀ ਦੇਖਦੇ ਆ ਪਸ਼ੂ ਖੜੇ ਨੇ ਚਾਰੇ ਪਾਸੇ।
ਕਿਹੜਾ ਚੈਨਲ ਹੈਗਾ ਓਏ?
ਇਹ ਕਿਸਾਨ ਪਸ਼ੂ ਪਾਲਕ ਹੈ। ਹਾਂ ਦੋਸਤੋ, ਹੁਣ ਨੀਲੀ ਰਾਵੀ ਦੀ ਝੋਟੀ ਦਿਖਾਉਂਦੇ ਆ ਤੁਹਾਨੂੰ ਸਾਹਮਣੇ ਇੱਕ, ਪੁੱਛਾਂਗੇ ਡਿਟੇਲ ਬਾਈ ਨੂੰ ਕੀ ਕਹਿੰਦਾ। ਥਣ ਹਵਾਨਾ ਦਿਖਾ ਦੇਣਾ ਇੱਕ ਵਾਰੀ ਇੱਧਰ ਤੋਂ।
ਨੀਲੀ ਰਾਵੀ ਚ ਝੋਟੀ ਦੋਸਤੋ, ਥੋੜੀ ਜਿਹੀ ਓਵਰ ਵਾਈਟ ਹੈ ਮਾਮੂਲੀ ਜੀ, ਵੈਸੇ ਆ ਜਾਣੀ ਆ ਨੀਲੀ 'ਚ। ਇੱਕ ਵਾਰੀ ਪਿੱਛੇ ਤੋਂ ਇਹਦਾ ਹਵਾਨਾ ਦਿਖਾ ਦੇਣਾ, ਚਾਰੋਂ ਥਣ ਨਿਖੜਵੇਂ ਲੱਗੇ ਨੇ ਪੂਰੀ ਦੂਰੀ ਤੇ। ਤੇ ਬਾਕੀ ਦੀ ਡਿਟੇਲ ਆਪਾਂ ਬਾਈ ਨੂੰ ਪੁੱਛ ਲਾਂਗੇ ਸਾਰੀ। ਬਾਪੂ ਆਪਣੀ ਆ ਝੋਟੀ ਇਹ? ਹਾਂਜੀ
ਹਾਂ।
ਹਾਂ ਵੀ ਬਹੁਤ ਜ਼ਬਰਦਸਤ ਝੋਟੀ ਆ ਦੋਸਤੋ। ਇਹ ਦਿਖਾਉਣੇ ਆਪਾਂ ਤੁਹਾਨੂੰ ਨੇੜ ਤੋਂ ਇੱਕ ਵਾਰੀ ਥਣ ਹਵਾਨਾ। ਤੋਰੀ ਬਾਈ ਖੋਲ ਕੇ ਇੱਧਰ ਨੂੰ ਤੋਰ ਦਿਓ। ਪੂਰੀ ਉੱਚੇ ਕੱਦ ਕਾਠ ਵਾਲੀ ਦੋਸਤੋ, ਚੌੜੇ ਢਾਂਚੇ ਦੀ ਪੂਰੀ ਸ਼ੌਕੀਨ ਝੋਟੀ ਹੈ, ਬਿਲਕੁਲ ਕੁੰਡੇ ਸਿੰਗਾਂ ਦੀ ਹੈ। ਹਵਾਨਾ ਬਹੁਤ ਸੋਹਣਾ ਬਣਾਊਗੀ ਤੇ ਮੁੱਠੀ ਚਵਾਈ ਵਾਲੇ ਲੱਗੇ ਨੇ, ਚਾਰੋਂ ਥਣ ਨਿਖੜਵੇਂ, ਪੂਰਾ ਘੈਂਟ ਹਵਾਨਾ ਦੋਸਤੋ। ਕੱਦ ਕਾਠ ਬਹੁਤ ਆ ਝੋਟੀ ਦਾ, ਬਿਲਕੁਲ ਕੁੰਡੇ ਸਿੰਗਾਂ 'ਚ ਹੈ। ਤੇ ਬਾਕੀ ਬਾਈ ਨੇ ਹਾਰ ਸ਼ਿੰਗਾਰ ਵੀ ਪੂਰਾ ਕਰਿਆ। ਤੇ ਬਾਕੀ ਅਗਲੀ ਡਿਟੇਲ ਸਾਰੀ ਬਾਈ ਨੂੰ ਪੁੱਛਾਂਗੇ ਆਪਾਂ। ਝੋਟੀ ਦੇਖ ਲਓ ਇੱਕ ਵਾਰੀ ਤੁਸੀਂ, ਤੇ ਬਿਲਕੁਲ ਬਰੀਕ ਚਮੜੀ ਦੀ ਹੈ, ਪਿੰਡੇ ਤੇ ਨਾੜਾਂ ਵੀ ਨੇ ਦੋਸਤੋ ਝੋਟੀ ਦੇ। ਤੇ ਬਾਕੀ ਡਿਟੇਲ ਆਪਾਂ ਪੁੱਛ ਲੈਂਦੇ ਹਾਂ ਬਾਈ ਤੋਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ ਨਾਮ ਕੀ ਹੈ, ਕਿੱਥੋਂ ਆਏ ਹੋ?
ਨਿਰਮਲ ਸਿੰਘ ਬਾਈ, ਅਗਲੀਆ ਪਿੰਡ ਬਾਈ, ਜ਼ਿਲ੍ਹਾ ਮਾਨਸਾ।
ਵਪਾਰ ਦਾ ਹੀ ਕੰਮ ਆ ਬਾਈ?
ਹਾਂਜੀ ਹਾਂਜੀ।
ਕਿੰਨੇ ਕੁ ਜਾਨਵਰ ਰੱਖਦੇ ਹੋ ਘਰੇ ਰੂਟੀਨ 'ਚ?
ਜਾਨਵਰ ਆ ਬਾਈ ਆਪਣੇ ਕੋਲ ਪੰਜ ਚਾਰ ਖੜੀ ਹੁੰਦੇ ਨੇ।
ਪੰਜ ਚਾਰ। ਕਿੰਨੇ ਕੁ ਰੇਟ ਵਾਲੇ ਹੁੰਦੇ ਨੇ?
ਰੇਟ ਬਾਈ ਆਪਾਂ ਚੰਗੀ ਮੈਂਹ ਲੈਂਦੇ ਹਾਂ, ਮਾੜੀ ਲੈਂਦੇ ਨਹੀਂ। ਲੱਖ ਤੋਂ ਬਾਹਰ ਦੀਆਂ ਹੁੰਦੀਆਂ ਨੇ।
ਕਿੱਥੇ ਤੋਂ ਕਿੱਥੇ ਕੁ ਤੱਕ? ਲੱਖ ਤੋਂ 2-2.5 ਲੱਖ ਤੱਕ ਦੀਆਂ।
ਹਾਂ।
ਇਹ ਸੂਈ ਹੋਈ ਆ ਕਿ ਸੂਣ ਵਾਲੀ?
ਨਹੀਂ, ਗੱਭਣਾ ਬਾਈ ਝੋਟੀ, 7 ਦਿਨ ਪਏ ਆ ਸਾਵੇਂ ਇਹਦੇ।
ਇੱਕ ਹਫ਼ਤਾ ਲੈਂਦੀ ਆ।
ਹਾਂ।
ਕਿੰਨਵੇਂ ਸੂਏ ਸੂਗੀ ਬਾਈ?
ਇਹ ਬਾਈ ਦੂਸਰੇ ਸੂਏ।
ਪਹਿਲੇ ਸੂਏ ਦਾ ਪਤਾ ਰਿਕਾਰਡ ਦੁੱਧ ਦਾ ਕੁਛ?
ਪਹਿਲੇ ਸੂਏ ਬਾਈ 18 ਲੀਟਰ ਦੁੱਧ ਕੱਢਿਆ ਭਲੂਣ ਨੇ, ਹਜੇ ਛੇ ਛਿੱਗ ਦੇ ਦੰਦ ਚੱਕੇ ਨਹੀਂ ਹਜੇ।
ਅੱਛਾ, ਚਾਰ ਦੰਦ ਹੀ ਮੰਨ ਲਓ, ਛਿੱਗ ਦੇ ਤਾਂ ਕਿਉਂ ਤੋੜ ਤੇ।
ਹਾਂ ਹਾਂ।
ਅੱਛਾ, ਰੇਟ ਕੀ ਕਰਦੇ ਹੋ ਬਾਈ ਦਾ?
ਰੇਟ ਇਹਦਾ ਬਾਈ 3.5 ਲੱਖ ਰੁਪਇਆ, 3.5 ਲੱਖ ਰੁਪਇਆ
ਹੈ ਜੀ 3.5 ਲੱਖ। ਕਿੰਨੇ ਦੀ ਛੱਡ ਦੋਗੇ?
ਬਾਈ। ਛੱਡ ਦਿਆਂਗੇ ਆਪਾਂ 2.75 ਲੱਖ ਦੀ।
ਨੰਬਰ ਬੋਲ ਦਿਓ ਆਪਣਾ।
94173 77891, 94173 77891।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ। ਠੀਕ ਹੈ ਜੀ। ਇੱਧਰ ਅੱਗੇ ਤੋਂ ਵੀ ਦਿਖਾ ਦੇਣਾ ਹਵਾਨਾ ਦੋਸਤੋ, ਹਵਾਨੇ ਤੇ ਉੱਭਰੀਆਂ ਹੋਈਆਂ ਨਾੜਾਂ ਦਿਖਾ ਦੇਣਾ ਮੈਂ। ਮੁੱਠੀ ਦੀ ਚਵਾਈ ਵਾਲੇ ਥਣ ਲੱਗੇ ਨੇ, ਚਾਰੋਂ ਥਣ ਪੂਰੇ ਨਿਖੜਵੇਂ ਲੱਗੇ ਨੇ, ਪੂਰੀ ਦੂਰੀ ਤੇ ਨੇ। ਤੇ ਬਾਕੀ ਰੇਟ ਬਾਈ ਨੇ ਦੱਸਤਾ, ਜਿਹਨੂੰ ਝੋਟੀ ਪਸੰਦ ਆਊਗੀ ਤੁਸੀਂ ਬਾਈ ਨਾਲ ਫੋਨ ਤੇ ਗੱਲ ਕਰਕੇ ਖਰੀਦ ਸਕਦੇ ਹੋ। ਤੇ ਆ ਜਾਓ ਦੋਸਤੋ, ਬਾਕੀ ਤੁਹਾਨੂੰ ਇੱਧਰੋਂ ਕਰਾਉਣੇ ਆ ਦਰਸ਼ਨ, ਇੱਕ ਦੋ ਮੱਝਾਂ ਦਾ ਹੋਰ ਪੁੱਛਾਂਗੇ ਰੇਟ ਅੱਗੇ, ਤੇ ਬਾਕੀ ਫਿਰ ਉੱਦਾਂ ਬਣਾਵਾਂਗੇ ਪਰਸਨਲ ਵੀਡੀਓ। ਇੱਕ ਆ ਮੀਣੀ ਝੋਟੀ ਖੜੀ ਆ, ਇਹ ਵੀ ਦੇਖ ਸਕਦੇ ਹੋ ਤੁਸੀਂ। ਮੀਣੀਆਂ ਦੀ ਡਿਮਾਂਡ ਅਕਸਰ ਰਹਿੰਦੀ ਆ ਜ਼ਿਆਦਾ। ਇੱਕ ਵਾਰੀ ਥਣ ਹਵਾਨਾ ਦਿਖਾ ਦੇਣਾ ਇਹਦਾ ਨੇੜ ਤੋਂ ਮੈਂ।
ਦਰਮਿਆਨੇ ਕੱਦ ਕਾਠ ਚ ਆ ਦੋਸਤੋ, ਪੂਰੇ ਚੌੜੇ ਢਾਂਚੇ ਦੀ ਆ, ਸ਼ਕੀਨ ਝੋਟੀ ਆ। ਇਹਨੂੰ ਇੱਥੇ ਇਸ ਤਰ੍ਹਾਂ ਹੀ ਦੇਖ ਲਓ ਖੜੀ ਨੂੰ, ਤੇ ਬਾਕੀ ਇਹਦੀ ਡਿਟੇਲ ਨਾ ਮੈਂ ਇਦਾਂ ਹੀ ਬਾਈ ਤੋਂ ਪੁੱਛ ਲੈਣਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਨਾਮ ਦੱਸੋ ਵੀਰ।
ਮੇਰਾ ਨਾਮ ਬਿੱਟੂ ਸਿੰਘ ਹੈ ਜੀ।
ਵਪਾਰ ਦਾ ਹੀ ਕੰਮ ਆ?
ਹਾਂਜੀ, ਵਪਾਰ।
ਕਿੱਥੋਂ ਆਏ ਹੋ ਬਾਈ?
ਰਾਮਣ ਵਾਸੋਂ ਹੈ ਜੀ।
ਹਾਂਜੀ?
ਰਾਮਣ ਵਾਸਤੇ।
ਅੱਛਾ ਬਾਈ ਜੀ, ਆਪਾਂ ਘਰ ਵੀ ਰੱਖਦੇ ਹੋ ਰੂਟੀਨ 'ਚ ਜਾਨਵਰ?
ਹਾਂ, ਘਰੇ ਵੀ ਰੱਖਦੇ ਜੀ।
ਕਿੰਨੇ ਕੁ ਜਾਨਵਰ ਹੁੰਦੇ ਨੇ ਆਪਣੇ ਘਰੇ?
ਹੁੰਦੇ ਆ ਪੰਜ ਸੱਤ ਘਰੇ ਜੀ।
ਹਾਂਜੀ?
ਪੰਜ ਸੱਤ ਘਰੇ ਹਰ ਵਕਤ ਹੀ ਰਹਿੰਦੇ ਜੀ।
ਕਿੱਥੇ ਤੋਂ ਕਿੱਥੇ ਕੁ ਰੇਂਜ ਵਾਲੇ ਹੁੰਦੇ ਨੇ?
ਲੱਖ, 1.25 ਲੱਖ, 70 75 ਤੋਂ ਲੈ ਕੇ ਬਸ ਸਵਾ ਲੱਖ।
ਇਹ ਝੋਟੀ ਦੀ ਕੀ ਡਿਟੇਲ ਆ, ਕਿੰਨਵੇਂ ਸੂਏ ਸੂਈ ਆ?
ਇਹ ਦੂਜੇ ਹੈ ਜੀ।
ਦੂਜੇ ਸੂਏ। ਦੰਦਾਂ 'ਚ ਪਤਾ ਕੁਛ?
ਨਹੀਂ, ਹੁਣ ਛਿੱਗੀ ਹੈ ਜੀ ਇਹ ਤਾਂ।
ਛਿੱਗੀ ਆ।
ਹਾਂਜੀ।
ਬੱਚਾ ਕੀ ਆ ਬਾਈ ਨਾਲ ਦੇ?
ਕੱਟਾ ਜੀ।
ਕੱਟਾ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਹਫਤਾ ਹੋ ਗਿਆ ਜੀ।
ਬੋਲਾ ਕਿੰਨਾ ਕੁ ਇਸ ਟਾਈਮ?
12 ਕਿਲੋ ਹੈ ਜੀ ਹੁਣ।
ਰੇਟ ਕੀ ਕਰਦੇ ਹੋ ਬਾਈ ਦਾ?
ਇੱਕ ਵੀਹ ਕਰਦੇ ਜੀ।
ਕਿੱਥੇ ਕੁ ਤੱਕ ਛੱਡ ਦੋਗੇ?
ਲੱਖ ਦੀ ਛੱਡ ਦੇ।
1 ਲੱਖ ਦੀ। ਆਪਣਾ ਨੰਬਰ ਬੋਲ ਦਿਓ।
95018 ਜੀ, 78988।
ਹਾਂਜੀ। ਇੱਕ ਵਾਰੀ ਫਿਰ ਬੋਲ ਦਿਓ।
95018 ਜੀ, 78988।
ਹਾਂਜੀ, ਠੀਕ ਆ ਦੋਸਤੋ, ਮੀਣੀ ਝੋਟੀ।